ਤੁਹਾਨੂੰ ਵੀਰੇ ਘਰੇ ਵੀ ਦਿਖਾਉਣੇ ਆ ਜਾਨਵਰ, ਚਾਰ ਪੰਜ ਜਾਨਵਰ ਹਾਂਜੀ, ਘਰ ਵਾਲੇ ਜਾਨਵਰ ਜਿਹੜੇ ਰੱਖੇ ਹੋਏ ਆ, ਉਹ ਘਰੇ ਹੁੰਦੇ ਆ ਜੀ।
ਘਰੇ ਵੀ ਬਣਾਏ ਹੋਏ ਜੀ ਕਮਰੇ? ਇਹ ਇੱਧਰ ਹੀ ਫਿਰ ਅੱਡ?
ਇਹ ਇਹ ਇੱਧਰ ਹੀ ਰਹਿੰਦੇ ਆ ਜੀ।
ਇਹ ਉੱਧਰ ਨਹੀਂ ਜਾਣੇ?
ਨਹੀਂ ਜੀ, ਉੱਧਰ ਨਹੀਂ ਜਾਣੇ ਜੀ। ਇਹ ਸੇਲ ਪਰਚੇਜ਼ ਵਾਲੇ ਬਾਹਰ ਰਹਿੰਦੇ ਆ।
ਤੇ ਐ ਅਲੱਗ ਅਲੱਗ ਯਾਨੀ ਫਿਰ ਪਾਰਟੀਸ਼ਨ ਕਰਨਾ ਪੈਂਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਲਾਈਟਾਂ ਲਾ ਦੇ ਥੋੜੇ ਜਿਹਾ, ਲਾਈਟਾਂ
ਇੱਧਰ ਦਿਖਾ।
ਲਾਈਟਾਂ ਲਾ ਦੇ ਸਾਰੀਆਂ ਹੀ ਦੱਬ ਦੇ। ਪੱਖੇ ਨਹੀਂ ਜੀ ਨਹੀਂ, ਇਹ ਘਰੇ ਰੱਖੇ ਹੋਏ ਜਾਨਵਰ।
ਇਹ ਫਿਰ ਸਾਰੇ ਆਪਣੇ ਸੇਲ ਪਰਚੇਜ ਵਾਲੇ ਹੀ ਆ ਜੀ? ਇਹ breeding ਵਾਲੇ?
ਇਹ ਬਰੀਡਿੰਗ ਵਾਲੇ ਆ ਵੀਰੇ, ਘਰੇ ਰੱਖੇ ਹੋਏ ਆ ਜੀ ਸਾਰੇ। ਤਿੰਨ ਘੋੜੀਆਂ ਇੱਧਰ ਨੇ ਜੀ।
ਇਹਨਾਂ ਦਾ ਫਿਰ ਸਾਰਾ ਤੁਹਾਡਾ ਐ ਹੁੰਦਾ ਵੀ ਜਾਂ ਤੁਹਾਡੇ ਦਾ ਵੀ ਕਿਹਦੀ ਕਿਹਦੀ ਮਾਂ ਪਿਓ ਸਾਰਾ ਮਤਲਬ?
ਹਾਂ ਹਾਂਜੀ ਹਾਂਜੀ, ਸਾਰਾ ਖਾਨਦਾਨੀ ਕੰਮ ਕਰਦਾ ਵੀਰੇ।
ਠੀਕ ਹੈ।
ਹੁਣ ਹੁਣ ਇਹ ਚੀਜ਼ 'ਚ ਝੂਠ ਵੀ ਨਹੀਂ ਬੋਲ ਸਕਦੇ, ਹਰ ਇੱਕ ਚੀਜ਼ ਦਾ ਡੀਐਨਏ ਹੋ ਜਾਂਦਾ ਵਾ।
ਅਸਾ ਇਹ ਵੀ ਝੂਠ ਵੀ ਜਾਨੀ ਜਿਹੜਾ ਉਹ ਆਪਾਂ ਓਕੇ ਜੀ।
ਫੜਿਆ ਫੜਿਆ ਜਾਂਦਾ ਜੀ। ਹੁਣ ਡੀਐਨਏ ਹੁੰਦਾ ਮਾਂ ਦਾ ਵੀ, ਪਿਓ ਦਾ ਵੀ।
ਠੀਕ ਹੈ ਜੀ।
ਜਿਹੜੇ ਮਾਂ ਬਾਪ ਅੱਗੇ ਡੀਐਨਏ ਨੇ, ਉਹਨਾਂ ਦੇ ਬੱਚਿਆਂ ਦਾ ਐਂਡ ਤੱਕ ਡੀਐਨਏ ਹੋ ਜਾਂਦਾ।
ਠੀਕ ਹੈ ਜੀ।
ਹੁਣ ਇਹ ਚੀਜ਼ ਦਾ ਕੋਈ ਝੂਠ ਵੀ ਨਹੀਂ ਹੈਗਾ।
ਯਾਨੀ ਕਿ ਜਿੰਨਾ ਕਿ ਕਰੀ ਵੀ ਬਿਜ਼ਨਸ ਦੇ ਵਿੱਚ ਫਿਰ ਪੂਰਾ ਉਹ ਉਹ ਵੀ ਆ ਵੀ ਪਾਰਦਰਸ਼ੀ ਵੀ ਪੂਰੀ ਆ ਫਿਰ ਜੀ।
ਪੂਰੀ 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 ਵੀਰੇ।
ਠੀਕ
ਪੰਜ ਪੰਜ ਪੀੜ੍ਹੀਆਂ ਲੋਕਾਂ ਨੂੰ ਯਾਦ ਨੇ, ਮਤਲਬ ਰਿਕਾਰਡ 'ਚ ਨੇ।
ਠੀਕ ਹੈ ਜੀ।
ਤੇ ਮਾਰਵਾੜੀ ਸੁਸਾਇਟੀਆਂ ਬਣੀਆਂ ਹੋਈਆਂ ਨੇ ਜੀ, ਉਹ ਡੀਐਨਏ ਕਰਦੀਆਂ ਨੇ। ਡੀਐਨਏ ਕਰਕੇ ਹਰ ਇੱਕ ਚੀਜ਼ ਮੂਹਰੇ ਆ ਜਾਂਦੀ ਹੈ, ਸੱਚ ਝੂਠ। ਇਹ ਚੀਜ਼ ਪਹਿਲਾਂ ਚੱਲੀ ਸੀ ਬਹੁਤ।
ਪਹਿਲਾਂ ਪਹਿਲਾਂ ਯਾਨੀ ਲੋਕਾਂ ਨੇ
ਵੀ ਆਹ ਇਹ ਖਾਨਦਾਨ ਦੀ, ਆਹ ਖਾਨਦਾਨ ਦੀ ਆ, ਫਿਰ ਇਹਦੇ ਲਈ ਡੀਐਨਏ ਆ ਗਿਆ। ਹੁਣ ਹਰ ਇੱਕ ਚੀਜ਼ ਸਹੀ ਹੋਈ ਚੱਲਦੀ ਹੈ ਜੀ। ਇਹ ਵੀਰੇ ਇੱਕ ਘੋੜੀ ਆਈ ਸੀ ਇਹ, ਜਿਹਦੀ ਹੁਣ ਕਰਨ ਵੀਡੀਓ ਬਣਾ ਰਿਹਾ।
ਓਕੇ ਜੀ।
ਸਾਰੇ ਬਸ ਫਾਰਮ ਵੀ ਇਹਦਾ ਬਣਾਇਆ ਹੋਇਆ।
ਸਭ ਤੋਂ ਪਹਿਲੀ ਇਹ ਕੁੜੀ ਜਾਨੀ ਸੀਗੀ ਜਿਹੜੀ ਆਪਾਂ ਜਿਹਨੇ ਰੰਗ ਭਾਗ ਸਾਰੇ ਲਾਏ ਨੇ ਜੀ।
ਇਹੀ ਘੋੜੀ ਸੀ ਜੀ। ਹਾਂ ਜੀ। ਇਹਦੀ ਦੇਣੀ ਆ, ਕਮਰੇ ਬਣਨੇ, ਕੰਮ ਸਾਰੇ ਕਮਰੇ ਬਣਨੇ, ਸਾਰਾ ਕੁਝ ਇਹਦੀ ਹੀ ਦੇਣ ਆ ਜੀ।
ਠੀਕ ਠੀਕ ਹੈ ਜੀ।
ਤੇ ਹਰ ਹਰ ਸਾਲ ਟਾਈਮ ਨਾਲ ਸੂੰਦੀ ਆ, ਟਾਈਮ ਨਾਲ ਰਹਿੰਦੀ ਆ ਤੇ ਰਿਜ਼ਲਟ ਬਹੁਤ ਜ਼ਿਆਦਾ ਚੰਗਾ।
ਨੌ ਇਹਦਾ ਕੀ ਹੈ ਜੀ?
ਇਹਦਾ ਨਾਮ ਅਫਸਾਨਾ ਜੀ, ਆਪ ਰਾਜ ਸਿੱਖ ਦੇ ਘੋੜੇ ਦੀ ਆ ਇਹ।
ਠੀਕ ਹੈ।
ਤੇ ਇਹਦਾ ਬਰੀਡਿੰਗ ਲੈਵਲ ਬਹੁਤ ਚੰਗਾ ਜੀ। ਇਹਨੂੰ ਸੂਣਾ ਆਉਂਦਾ, ਬੱਚੇ ਜੰਮਣੇ ਆਉਂਦੇ ਆ ਜੀ।
ਇਹ ਵੀ ਫਰਕ ਹੁੰਦਾ ਜੀ ਅਲੱਗ ਅਲੱਗ?
ਜਿਹੋ ਜਿਹੇ ਘੋੜੇ ਦੇ ਦਈਏ, ਉਹੋ ਜਿਹੇ ਹੀ ਜੰਮਦੀ ਆ ਇਹ। ਨੈਕ ਪ੍ਰੋਫਾਈਲ, ਕੁੰਡੀ ਵਾਲਾ ਕੰਨ।
ਠੀਕ ਹੈ ਜੀ।
ਬਹੁਤ ਵਧੀਆ ਆਉਂਦਾ ਇਹਦੇ ਬੱਚਿਆਂ ਦਾ। ਇੱਕ ਬਸ਼ੇਰੀ ਦਿਖਾਉਣੇ ਆ ਤੁਹਾਨੂੰ ਆਪਾਂ ਇਹਦੀ, ਘਰੇ ਜੰਮੀ ਹੋਈ।
ਇਹ ਵੀ ਜਿਵੇਂ ਉਮਰ ਦਾ ਹੁੰਦਾ ਜੀ ਮਤਲਬ?
ਇਹ ਵੀਰੇ ਵੀਹ ਸਾਲ ਦੀ ਘੋੜੀ ਹੋਊਗੀ।
ਇਹ ਕੁੜੀ ਵੀਹ ਸਾਲ ਦੀ?
ਹਾਂਜੀ, ਜਿਹੜੇ ਜਿੱਥੇ ਵਧੀਆ ਥਾਂ ਵਾ, ਤੀਹ ਪੈਂਤੀ ਸਾਲ ਤਾਂ ਨਾਰਮਲ ਉਮਰ ਹੈ ਇਹਨਾਂ ਦੀ।
ਉਮਰ ਯਾਨੀ ਕਿ ਪੈਂਤੀ ਸਾਲ ਉਮਰ ਯਾਨੀ।
ਨਾਰਮਲ ਨਾਰਮਲ ਆ ਉਹਨਾਂ ਦੀ। ਤੇ ਸਾਂਭ ਰਹੇ ਜੀ ਘੋੜਾ, ਬੁੜਾ ਹੀ ਨਹੀਂ ਹੁੰਦਾ।
ਅੱਜ ਤਾਂ ਕਹਾਵਤ ਜਿਹੜੀ ਆਪਾਂ ਆਮ ਸੁਣਦੇ ਆਂ ਕਹਿੰਦੇ ਵੀ ਘੋੜਾ ਤੇ ਮਰਦ ਬੁੜੇ ਖੁਰਾਕ ਦੇ ਸਿਰ ਤੇ।
ਹਾਂਜੀ। ਬੁੜੇ ਨਹੀਂ ਹੁੰਦੇ ਜੀ, ਸਾਂਭ ਖੁਰਾਕ ਦੇ ਸਿਰ ਤੇ ਆ, ਬਸ ਸਾਂਭ ਚਾਹੀਦੀ ਆ। ਤੇ ਆਪਾਂ ਨੂੰ ਇਹਨਾਂ ਨੇ ਦੇਣਾ ਵੀ ਸਾਰਾ ਕੁਝ ਫੇਰ ਹੀ ਆ ਜੀ, ਜੇ ਆਪਾਂ ਸਾਂਭ ਕਰਾਂਗੇ।
ਬਿਲਕੁਲ।
ਖੁਰਾਕ ਵੀ ਇਹਨਾਂ ਦੀ ਜਿਵੇਂ?
ਖੁਰਾਕ ਵੀਰੇ ਆਪਦੇ ਸਿਰ ਤੇ ਆ, ਮੌਸਮ ਦੇ ਹਿਸਾਬ ਨਾਲ।
ਠੀਕ ਹੈ ਜੀ।
ਖੁਰਾਕ ਕੋਈ ਜ਼ਿਆਦਾ ਨਹੀਂ, ਪਰ ਡੰਗਰ ਦੀ ਆਪਾਂ ਤਿੰਨ ਚਾਰ ਹਜ਼ਾਰ ਮੰਥ ਦੀ ਮੰਨ ਸਕਦੇ ਆ।
ਠੀਕ ਹੈ ਜੀ।
ਬਸ ਕੋਈ ਏਡੀ ਗੱਲ ਨਹੀਂ ਜਿਵੇਂ ਲੋਕ ਡਰਾਈ ਜਾਂਦੇ ਆ।
ਇਹ ਤੇ ਫਿਰ ਉਹ
ਇਹ ਵਛੇਰੀ ਉਹ ਘੋੜੀ ਦੀ ਹੈ ਵੀਰੇ, ਆਪ ਖਲੀਫੇ ਘੋੜੇ ਦੀ ਹੈ ਇਹ।
ਇਹ ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਵੀਰੇ ਤੇਰਾਂ ਮਹੀਨੇ ਹੋ ਗਈ।
ਇਹ ਤੇਰਾਂ ਮਹੀਨੇ ਜੀ। ਜਿਵੇਂ ਕੱਦ ਕਹਿੰਦੇ ਹੁੰਦੇ ਨੇ ਜੀ, ਉਹਦੇ ਬਾਰੇ?
ਹਾਂਜੀ ਹਾਂਜੀ। ਹਾਂਜੀ, ਇਹ ਵੀਰੇ ਇਹ ਵੀਰੇ ਅਠਵੰਜਾ ਇੰਚ ਦੀ ਹੋ ਗਈ ਵਛੇਰੀ।
ਅਠਵੰਜਾ ਇੰਚ ਦੀ।
ਹਾਂਜੀ।
ਤੇ ਇਹਦੇ ਚ ਵਧੀਆ ਜਿਹੜਾ ਮੰਨੇ ਵੀ?
ਇਹਦੀ ਮਾਰਕਿੰਗ ਵੀਰੇ, ਇਹਦੇ ਗਰਦਨ ਦੀ ਬਰੀਕੀ, ਇਹਦੇ ਕੁੰਡੀ ਵਾਲਾ ਕੰਨ, ਸਾਰਾ ਕੁਝ ਇਹਦੀ ਸੁੰਦਰਤਾ ਨੂੰ ਦਰਸਾਉਂਦਾ।
ਠੀਕ ਹੈ ਜੀ।
ਜਿਹੜੇ ਆਪਣੇ ਸ਼ੋਅ ਹੁੰਦੇ ਆ, ਉਹਦੇ 'ਚ ਹੀ ਸਾਰਾ ਕੁਝ ਦੇਖਿਆ ਜਾਂਦਾ।
ਇਹੀ ਦੇਖਿਆ ਜਾਂਦਾ ਸਾਰਾ।
ਆਪਣੀ ਸਾਂਭ ਸੰਭਾਲ, ਆਪਣੀ ਗਰੂਮਿੰਗ।
ਇਹ ਇਹ ਕਦੋਂ ਹੋ ਜੂ ਸੋਚ ਲੈ ਜਾਣ ਲਈ ਜਿਵੇਂ ਵੀ?
ਅਗਲੇ ਸਾਲ ਵੀਰੇ, ਵੀਹ ਕੁ ਮਹੀਨਿਆਂ ਤੋਂ ਉੱਪਰ ਹੋ ਕੇ ਫਿਰ ਜਾਨਵਰ
ਅਗਲੇ ਸਾਲ ਨੂੰ ਸੋਚ ਲਈ। ਠੀਕ ਹੈ ਜੀ। ਵੀਹ ਮਹੀਨਿਆਂ ਤੋਂ ਉੱਪਰ ਜਾ ਕੇ ਆਪਾਂ ਸ਼ੋਅ ਯਾਨੀ ਲਾਉਣ ਵਾਲਾ ਹੋ ਜਾਂਦਾ।
ਸ਼ੋਅ ਲਾਉਣ ਵਾਲਾ ਹੋ ਜਾਂਦਾ ਜੀ। ਹਾਂ- ਹਾਂਜੀ ਹਾਂਜੀ।
ਤੇ ਇਹਦਾ ਨਾਂ ਕੀ ਹੈ ਜੀ?
ਇਹਦਾ ਨਾਮ ਵੀਰੇ ਹੀਰ ਖਲੀਫਾ।
ਠੀਕ ਹੈ, ਦੁਬਾਰਾ ਦੱਸਿਓ ਜੀ ਮਾੜਾ ਜਿਹਾ।
ਪਿਓ ਇਹਦਾ ਨਾਮ ਹੀਰ, ਉਹਦਾ ਨਾਲ ਘੋੜੇ ਦਾ ਨਾਮ ਲਾਤਾ ਖਲੀਫਾ। ਆਪ ਖਲੀਫੇ ਦਾ ਬਾਪ ਖਲੀਫਾ ਵਾ। ਮਾਂ ਇਹਦੀ ਰਤਨਾਕਰ ਲਾਈਨ ਦੀ ਆ, ਆਪ ਇਹ ਮੱਝੂ ਕੇ ਲਾਈਨ ਦੀ ਆ।
ਯਾਨੀ ਇਹ ਹੁਣ ਕਹਿ ਲਓ ਵੀ ਸੱਤ ਕੁ ਮਹੀਨਿਆਂ ਨੂੰ ਯਾਨੀ ਫਿਰ ਇਹ ਸੋਚ ਜਾਂ ਲਿਆਵਾਂਗੇ ਆਪਾਂ ਇਹ।
ਹਾਂ, ਅਗਲੇ ਸਾਲ 'ਚ ਜਿਹੜੇ ਸ਼ੋਅ ਸ਼ੁਰੂ ਹੋਣਗੇ, ਸਾਰਿਆਂ 'ਚ ਪਾਵਾਂਗੇ ਇਹਨਾਂ ਨੂੰ।
ਠੀਕ ਹੈ ਜੀ।
ਇਹਦੇ ਪਹਿਲਾਂ ਪਹਿਲਾਂ ਆਪਾਂ ਭੈਣ ਭਾਈ ਸਾਰੇ ਵੇਚ ਲਏ ਜੀ।
ਠੀਕ ਹੈ ਜੀ।
ਹੁਣ ਇਹ ਵਛੇਰੀ ਸਪੈਸ਼ਲ ਘਰੇ ਰੱਖੀ ਹੋਈ ਆ।
ਤੇ ਇਹ ਹੁਣ ਵੇਚਣੀ ਨਹੀਂ ਹੈਗੀ, ਇਹ ਹੁਣ ਆਪਣੀ ਬਰੀਡਿੰਗ ਨੂੰ ਤਿਆਰ ਕਰਾਂਗੇ।
ਨਹੀਂ ਨਹੀਂ, ਨਾਟ ਫॉर ਸੇਲ। ਹਾਂ, ਬਰੀਡਿੰਗ ਨੂੰ ਤਿਆਰ ਕਰਾਂਗੇ ਜੀ।
ਬਹੁਤ ਵਧੀਆ ਲੱਗਿਆ ਜੀ ਆਪਣੇ ਭਰਾ ਨੂੰ ਜਸਪ੍ਰੀਤ ਨੂੰ ਮਿਲ ਕੇ ਆਪਾਂ ਨੂੰ, ਤੇ ਕਿਉਂਕਿ ਪਹਿਲੀ ਵਾਰ ਆਪਾਂ ਆਏ ਆਂ ਵੀਰ ਕੋਲੇ ਇਸ ਤਰ੍ਹਾਂ ਫਾਰਮ ਦੇ ਵੀਡੀਓ ਬਣਾਉਣ ਦੇ ਲਈ।
ਹਾਂਜੀ ਹਾਂਜੀ ਵੀਰੇ।
ਪਹਿਲਾਂ ਤਾਂ ਭਰਾ ਨੇ ਆਪਣੇ ਮਿਲਦੇ ਰਹਿੰਦੇ ਆ, ਪਰ ਜਿੱਦਾਂ ਕੰਮ ਇਹ ਸ਼ੁਰੂ ਕਰਿਆ ਵਾ ਵੀਰ ਨੇ, ਉਦੋਂ ਦੇ ਆਪਾਂ ਮਿਲੇ ਨਹੀਂ ਹੈਗੇ।
ਪਹਿਲੀ ਪਹਿਲੀ ਵਾਰੀ ਕੱਟੇ ਆ।
ਪਹਿਲੀ ਵਾਰ ਮਤਲਬ ਇਕੱਠੇ ਹੋਏ ਤੇ ਪਹਿਲੀ ਵਾਰੀ ਵੀਡੀਓ ਬਣਾ ਰਹੇ ਆ ਆਪਾਂ, ਤੇ ਬਿਨਾਂ ਫੋਨ ਕਰੇ ਤੋਂ ਆਏ ਸੀ ਭਰਾ ਦੇ ਕੋਲੇ ਅੱਜ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਆ ਜੀ ਭਰਾ ਦਾ ਤੇ ਬਾਕੀ ਸਾਰੇ ਭਰਾਵਾਂ ਦਾ ਵੀ।
ਬਹੁਤ ਬਹੁਤ ਵੀਰੇ ਸ਼ੁਕਰੀਆ ਤੁਹਾਡਾ ਘਰੇ ਆਉਣ ਲਈ।
ਤੇ ਬਾਕੀ ਹੁਣ ਆਉਂਦੇ ਜਾਂਦੇ ਰਿਹਾ ਕਰਾਂਗੇ ਜੀ।
ਹਾਂਜੀ ਹਾਂਜੀ ਵੀਰੇ।
ਸਾਡਾ ਵੀ ਫਿਰ ਤਜਰਬਾ ਵੱਧ ਜੀ ਹੌਲੀ ਹੌਲੀ।
ਜੀ ਜੀ ਆਇਆਂ ਨੂੰ ਜੀ ਤੁਹਾਨੂੰ ਬਹੁਤ ਬਹੁਤ ਜੀ।
ਹਾਂਜੀ ਹਾਂਜੀ।